ਪੰਦਰਾਂ ਸਾਲ ਹੋਏ ਗਏ ਨੂੰ।
ਹੂੰ।
ਹਾਂਜੀ, ਇਹਦੇ ਪਰ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੀ ਲ- ਬੇਟੀਆਂ ਨਾ ਮਾਤਾ ਵਾ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਹੱਲ ਕਰਨਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ।
ਹੂੰ।
ਬੇਸਹਾਰਾ ਹੁਣ ਵੇਖੋ ਜਨਾਨੀ ਦੇ ਕਿਤੇ ਆਪਣੀ ਮਾਇਆ ਨੂੰ ਕੰਮ ਨਹੀਂ ਕਰ ਸਕਦੀ ਕਿਤੇ।
ਹਾਂਜੀ।
ਹਾਂਜੀ, ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਸਵੀਂ ਕਲਾਸ ਪੜ੍ਹਦੀ ਆ, ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਤੇ ਇਹ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਕੋਈ ਇਹਨਾਂ ਦਾ ਸੋਚਣਾ ਚਾਹੀਦਾ ਵਾ।
ਕਿੰਨੀ ਉਮਰ ਕਿੰਨੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਤੀਹ ਕੁ ਸਾਲ ਦੇ, ਪੈਂਤੀ ਕੁ ਸਾਲ ਦੇ ਲਾਗੇ ਜਾ ਕੇ ਆ।
ਚਾਲੀ ਚਾਲੀ ਇੱਥੇ ਕੋ
ਹਾਂ, ਮੇਰੇ ਸਾਡੇ ਹੱਥਾਂ ਦੇ ਭਤੀਜਾ ਮੇਰਾ।
ਕੋਈ ਹੋਰ ਵੀ ਹੈਗਾ ਪਰਿਵਾਰ ਚ ਕਮਾਉਣ ਵਾਲਾ ਕੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਬੇਟੀਆਂ ਵਿਚਾਰੀਆਂ, ਮਾਂ ਮਾਤਾ ਬਜ਼ੁਰਗ ਆ ਵਿਚਾਰੀ।
ਅੱਛਾ।
ਤੇ ਹੁਣ ਤੁਹਾਨੂੰ ਪਤਾ ਜੀ ਘਰ ਕ- ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ।
ਹੂੰ।
ਜੇ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕਿੱਦਾਂ ਕੰਮ ਕਰਨਗੀਆਂ?
ਹੂੰ।
ਜ਼ਮੀਨ ਥੋੜੀ ਆ, ਜਾਇਦਾਦ ਹੈ ਨਹੀਂ ਗੀ, ਥੋੜੀ ਆ, ਪਰ ਨੌਕਰੀ ਦਿੱਤੀ ਜਾਵੇ।
ਹੂੰ।
ਤੇ ਅਸੀਂ ਕਹਿੰਦੇ ਆ ਵੀ ਤੇਲੰਗਾਨਾ ਚਲੋ ਕੰਪਨੀ ਜਿਹੜੇ ਕੰਮ ਕਰਦਾ ਸੀ, ਉਹਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਵੀ ਇਹ ਤੇ ਸਾਡੀ ਕੰਪਨੀ ਕੰਮ ਕਰਦਾ ਸੀ, ਵੀ ਇਹਨੂੰ ਦੂਜਾ ਵੀ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹੂੰ।
ਅਸੀਂ ਤੇ ਇਹ ਗੱਲ ਕਰਦੇ ਹਾਂ। ਇਹ ਵੀਹ ਬਾਈ ਦਿਨ ਲੱਗੇ ਜੀ।
ਆਂਦੇ ਵੀਹ ਬਾਈ ਦਿਨ ਲੱਗ ਗਏ।
ਹਾਂਜੀ, ਸਿਰਫ ਇਹਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਨੱਤੀ ਕੰਨ 'ਚ ਪਾਈ ਸੋਨੇ ਦੀ ਤੇ ਉਹ ਹੱਥੋਂ 'ਚ ਕੜਾ ਕੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਕਰਕੇ ਡੈਡ ਬੋਡੀ ਨਿਕਲ ਆਈ ਆ। ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ, ਉਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ ਜੀ ਕੀ ਹੋਣਾ।
ਹੂੰ।
ਤੇ ਕੋਈ ਕਮਾਉਣ ਵਾਲਾ ਨਹੀਂ ਗਾ, ਬਹੁਤ ਮੁਸ਼ਕਲ ਕਾਰ ਆ। ਤੇ ਮਾਤਾ ਆ ਤੇ ਉਹ ਵੀ ਵਿਚਾਰੀ ਬਹੁਤ ਹੀ ਰਹੀ ਆ, ਜੋ ਰੋਟੀ ਦੀ ਵੀ ਆਸ ਹੁਣ ਨਹੀਂ, ਪੁੱਤ ਦੇ ਸਿਰ ਤੇ ਆਸ ਸੀ।
ਹੂੰ।
ਤੇ ਕੋਈ ਕਮਾਉਣ ਕਮਾਉਣ ਵਾਲਾ ਕੋਈ ਨਹੀਂ ਤੇ ਬਹੁਤ ਘਰ ਦਾ ਮਾੜੇ ਹਾਲਤ ਨੇ।
ਹੂੰ।
ਤੇ ਅਸੀਂ ਜੇ ਇਹੋ ਗੱਲ ਜਿਹੜੀ ਸਰਕਾਰ ਕੋਈ ਇਹ ਮੰਗ ਕਰਦੇ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਕੋਈ ਹੋਰ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਂਹ ਫੜਨ ਵਾਲਾ, ਕੋਈ ਨਹੀਂ, ਰਿਸ਼ਤੇਦਾਰ ਨਹੀਂ, ਕੋਈ ਨਹੀਂ, ਮਾੜੇ ਨੇ ਵਿਚਾਰੇ, ਗਰੀਬ ਨੇ।
ਪੰਦਰਾਂ ਸਾਲ ਹੋਏ ਗਏ ਨੂੰ।
ਹੂੰ।
ਹਾਂਜੀ, ਇਹਦੇ ਪਰ ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਇਹਨਾਂ ਦੀ ਲ- ਬੇਟੀਆਂ ਨਾ ਮਾਤਾ ਵਾ ਕਰਦੀ ਆ ਤੇ ਬੇਟੀ ਨੂੰ ਨੌਕਰੀ ਦਾ ਮਸਲਾ ਹੱਲ ਕਰਨਾ ਚਾਹੀਦਾ ਵੀ ਨੌਕਰੀ ਮਿਲਣੀ ਚਾਹੀਦੀ ਵਿਚਾਰੀ ਨੂੰ।
ਹੂੰ।
ਬੇਸਹਾਰਾ ਹੁਣ ਵੇਖੋ ਜਨਾਨੀ ਦੇ ਕਿਤੇ ਆਪਣੀ ਮਾਇਆ ਨੂੰ ਕੰਮ ਨਹੀਂ ਕਰ ਸਕਦੀ ਕਿਤੇ।
ਹਾਂਜੀ।
ਹਾਂਜੀ, ਤੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਦਸਵੀਂ ਕਲਾਸ ਪੜ੍ਹਦੀ ਆ, ਉਹਨੂੰ ਨੌਕਰੀ ਦਿੱਤੀ ਜਾਵੇ। ਅਸੀਂ ਤੇ ਇਹ ਕਹਿੰਦੇ ਆ, ਪੰਜਾਬ ਸਰਕਾਰ ਨੂੰ ਵੀ ਕਹਿੰਦੇ ਆ ਵੀ ਕੋਈ ਇਹਨਾਂ ਦਾ ਸੋਚਣਾ ਚਾਹੀਦਾ ਵਾ।
ਕਿੰਨੀ ਉਮਰ ਕਿੰਨੀ ਗੁਰਪ੍ਰੀਤ ਦੀ?
ਗੁਰਪ੍ਰੀਤ ਦੀ ਤੀਹ ਕੁ ਸਾਲ ਦੇ, ਪੈਂਤੀ ਕੁ ਸਾਲ ਦੇ ਲਾਗੇ ਜਾ ਕੇ ਆ।
ਚਾਲੀ ਚਾਲੀ ਇੱਥੇ ਕੋ
ਹਾਂ, ਮੇਰੇ ਸਾਡੇ ਹੱਥਾਂ ਦੇ ਭਤੀਜਾ ਮੇਰਾ।
ਕੋਈ ਹੋਰ ਵੀ ਹੈਗਾ ਪਰਿਵਾਰ ਚ ਕਮਾਉਣ ਵਾਲਾ ਕੋਈ?
ਨਹੀਂ ਜੀ, ਨਹੀਂ ਜੀ, ਨਹੀਂ ਜੀ, ਬੇਟੀਆਂ ਵਿਚਾਰੀਆਂ, ਮਾਂ ਮਾਤਾ ਬਜ਼ੁਰਗ ਆ ਵਿਚਾਰੀ।
ਅੱਛਾ।
ਤੇ ਹੁਣ ਤੁਹਾਨੂੰ ਪਤਾ ਜੀ ਘਰ ਕ- ਕੰਮ ਕਰਨ ਵਾਲਾ ਹੋਵੇ ਤੇ ਜੀ ਆਪਣਾ ਸੰਸਾਰ ਤੇ ਤੁਰਦਾ ਵਾ।
ਹੂੰ।
ਜੇ ਆਪਣੇ ਘਰ ਕੰਮ ਕਰਨ ਵਾਲਾ ਨਹੀਂ ਤੇ ਉਹ ਵਿਚਾਰੀਆਂ ਕਿੱਦਾਂ ਕੰਮ ਕਰਨਗੀਆਂ?
ਹੂੰ।
ਜ਼ਮੀਨ ਥੋੜੀ ਆ, ਜਾਇਦਾਦ ਹੈ ਨਹੀਂ ਗੀ, ਥੋੜੀ ਆ, ਪਰ ਨੌਕਰੀ ਦਿੱਤੀ ਜਾਵੇ।
ਹੂੰ।
ਤੇ ਅਸੀਂ ਕਹਿੰਦੇ ਆ ਵੀ ਤੇਲੰਗਾਨਾ ਚਲੋ ਕੰਪਨੀ ਜਿਹੜੇ ਕੰਮ ਕਰਦਾ ਸੀ, ਉਹਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਵੀ ਇਹ ਤੇ ਸਾਡੀ ਕੰਪਨੀ ਕੰਮ ਕਰਦਾ ਸੀ, ਵੀ ਇਹਨੂੰ ਦੂਜਾ ਵੀ ਮੁਆਵਜ਼ਾ ਦਿੱਤਾ ਜਾਵੇ।
ਹੂੰ। ਹੂੰ।
ਅਸੀਂ ਤੇ ਇਹ ਗੱਲ ਕਰਦੇ ਹਾਂ। ਇਹ ਵੀਹ ਬਾਈ ਦਿਨ ਲੱਗੇ ਜੀ।
ਕੀ ਆਂਦੇ ਵੀਹ ਬਾਈ ਦਿਨ ਲੱਗ ਗਏ।
ਹਾਂਜੀ, ਸਿਰਫ ਇਹਦੀ ਪਛਾਣ ਹੋ ਗਈ ਆ ਵੀ ਚਲੋ ਇਹਨੇ ਵਿਚਾਰੇ ਨੇ ਉਨੱਤੀ ਕੰਨ 'ਚ ਪਾਈ ਸੋਨੇ ਦੀ ਤੇ ਉਹ ਹੱਥੋਂ 'ਚ ਕੜਾ ਕੁੜਾ ਕਰਕੇ ਪਛਾਣ ਹੋ ਗਈ ਆ ਤੇ ਤਾਂ ਕਰਕੇ ਡੈਡ ਬੋਡੀ ਨਿਕਲ ਆਈ ਆ। ਤੇ ਜਿਹੜੇ ਦੂਜੇ ਵਿਚਾਰੇ ਸੱਤ ਜਾਣੇ, ਉਹਨਾਂ ਦਾ ਤਾਂ ਪਤਾ ਹੀ ਕੋਈ ਨਹੀਂ ਜੀ ਕੀ ਹੋਣਾ।
ਹੂੰ।
ਤੇ ਕੋਈ ਕਮਾਉਣ ਵਾਲਾ ਨਹੀਂ ਗਾ, ਬਹੁਤ ਮੁਸ਼ਕਲ ਕਾਰ ਆ। ਤੇ ਮਾਤਾ ਆ ਤੇ ਉਹ ਵੀ ਵਿਚਾਰੀ ਬਹੁਤ ਹੀ ਰਹੀ ਆ, ਜੋ ਰੋਟੀ ਦੀ ਵੀ ਆਸ ਹੁਣ ਨਹੀਂ, ਪੁੱਤ ਦੇ ਸਿਰ ਤੇ ਆਸ ਸੀ।
ਹੂੰ।
ਤੇ ਕੋਈ ਕਮਾਉਣ ਕਮਾਉਣ ਵਾਲਾ ਕੋਈ ਨਹੀਂ ਤੇ ਬਹੁਤ ਘਰ ਦਾ ਮਾੜੇ ਹਾਲਤ ਨੇ।
ਹੂੰ।
ਤੇ ਅਸੀਂ ਜੇ ਇਹੋ ਗੱਲ ਜਿਹੜੀ ਸਰਕਾਰ ਕੋਈ ਇਹ ਮੰਗ ਕਰਦੇ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ। ਕੋਈ ਹੋਰ ਕੋਈ ਭੈਣ ਭਰਾ ਨਹੀਂ ਜਿਹੜਾ ਕੋਈ ਇਹਨਾਂ ਦੀ ਕੋਈ ਬਾਂਹ ਫੜਨ ਵਾਲਾ, ਕੋਈ ਨਹੀਂ, ਰਿਸ਼ਤੇਦਾਰ ਨਹੀਂ, ਕੋਈ ਨਹੀਂ, ਮਾੜੇ ਨੇ ਵਿਚਾਰੇ, ਗਰੀਬ ਨੇ।